ਲਓ ਜੀ,
ਦੇਣ ਵਾਲੀ ਵੀ ਬਣਾ ਲਓ।
ਲਓ ਜੀ।
ਹਾਂਜੀ, ਨਮਸਕਾਰ ਜੀ। ਮੈਂ ਅਮਰਜੀਤ ਸਿੰਘ, ਮੈਂਬਰ ਰੋਟਰੀ ਕਲੱਬ ਫਗਵਾੜਾ ਸਾਊਥ East. ਅਸੀਂ ਅ, ਸਮਾਜ ਭਲਾਈ ਦੇ ਛੋਟੇ ਛੋਟੇ ਕੰਮ ਅਸੀਂ ਕਰਦੇ ਰਹੀਦਾ ਹੈ ਔਰ ਉਸ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਇਨਡੋਰ ਪੇਸ਼ੈਂਟਸ ਹੈਗੇ ਆ, ਉਹਨਾਂ ਲਈ ਅਸੀਂ ਦੁੱਧ ਔਰ ਸਨੈਕਸ, ਜਿੱਦਾਂ ਬਿਸਕੁਟ, ਰਸ ਔਰ ਫਰੂਟ ਦੇ ਦਿੰਦੇ ਆ, ਜਿਵੇਂ ਕਦੀ ਸੇਬ, ਕਦੀ ਕੇਲੇ। ਸੋ ਇਹ ਅਸੀਂ ਸੇਵਾ ਜਿਹੜੀ ਕਰਦੇ ਹਾਂ, ਹਰ ਮਹੀਨੇ ਦੀ ਸੱਤ ਤਰੀਕ ਨੂੰ ਕਰਦੇ ਹਾਂ ਤੇ ਅੱਜ ਸੱਤ ਹੈਗੀ ਤਾਂ ਅੱਜ ਅਸੀਂ ਅ, ਪਹੁੰਚ ਗਏ ਇੱਥੇ, ਇਸ ਲਈ ਅਗਲੇ ਮਹੀਨੇ ਦੀ ਸੱਤ ਤਰੀਕ। ਔਰ ਸਾਡੀ ਜਿਹੜੀ ਕਲੱਬ ਹੈਗੀ ਆ, ਉੱਨੀ ਸੌ ਪਚਾਸੀ ਤੋਂ ਇਹ ਅਸੀਂ ਇਹ ਕੰਮ ਕਰ ਰਹੇ ਹਾਂ ਔਰ ਮੈਂ ਵੀ ਕਲੱਬ ਜੁਆਇਨ ਕੀਤੇ ਨੂੰ ਮੈਨੂੰ ਵੀ ਵੀਹ ਬਾਈ ਸਾਲ ਹੋ ਗਏ ਆ ਤੇ ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਲੋਕਾਂ ਨੂੰ ਮਿਲਦੇ ਹਾਂ ਔਰ ਜਿੱਥੇ ਕਿਤੇ ਵੀ ਕੋਈ ਜ਼ਰੂਰਤਮੰਦ ਮਿਲਦਾ ਹੈ, ਅਸੀਂ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਾਡੇ ਜਿੰਨੇ ਵੀ ਸਾਡੇ ਮੈਂਬਰ ਹੈਗੇ, ਬੜੇ ਡੈਡੀਕੇਟਿਡ ਮੈਂਬਰ ਨੇ ਔਰ ਇੱਕ ਕਾਲ ਤੇ ਸਾਰੇ ਇਕੱਠੇ ਹੋ ਜਾਂਦੇ ਆ ਔਰ ਇਹ ਭਾਵਨਾ ਲੈ ਕੇ ਕਿ ਅਸੀਂ ਸਮਾਜ ਦੇ ਵਿੱਚ ਜਿਹਦੀ ਵੀ ਕਿਤੇ ਹੈਲਪ ਕਰ ਸਕੀਏ, ਉਹ ਅਸੀਂ ਅ, ਉੱਥੇ ਜ਼ਰੂਰ ਪਹੁੰਚਣ ਦੀ ਕੋਸ਼ਿਸ਼ ਕਰੀਦੀ ਆ। ਔਰ ਇਸ ਸਾਰੇ ਕੰਮ ਦੇ ਵਿੱਚ ਪਰਮਾਤਮਾ ਵਾਹਿਗੁਰੂ ਦਾ ਸ- ਸਾਡੇ ਸਿਰ ਤੇ ਹੱਥ ਹੈਗਾ ਆ। ਅਸੀਂ ਉਹਦਾ ਬਹੁਤ ਬਹੁਤ ਸ਼ੁਕਰਾਨਾ ਅਦਾ ਕਰਦੇ ਹਾਂ ਕਿ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਇਹ ਅ, ਕੰਮ ਨੇਪਰੇ ਚੜ੍ਹਾਈਏ ਔਰ ਸਾਰਿਆਂ ਦਾ, ਮੈਂ ਆਪਣੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you very much.
ਇੱਕ ਜਿਹੜੇ ਆਪਣੇ ਹੜ੍ਹ ਆਏ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਭਾਜੀ?
ਹਾਂਜੀ, ਜਿਹੜੇ ਹੜ੍ਹ ਹੈ, ਇੱਕ ਤਰਾਸਦੀ ਇੱਕ ਬਹੁਤ ਵੱਡੀ ਪੰਜਾਬ ਝੇਲ ਰਿਹਾ ਹੈਗਾ ਇਸ ਵੇਲੇ। ਅ, ਅਸੀਂ ਵੀ ਅ, ਸਾਡਾ ਇੱਕ ਰੋਟਰੀ ਦਾ ਜਿਹੜਾ ਅ, ਪੂਰਾ ਗਰੁੱਪ ਹੈਗਾ, ਰੋਟਰੀ ਇੰਟਰਨੈਸ਼ਨਲ ਇਹ ਹੈਗੀ ਆ ਐਨ ਜੀ ਓ, ਤਾਂ ਇੱਕ ਜਲੰਧਰ ਸੈਂਟਰ ਬਣਿਆ ਆ ਤੇ ਉੱਥੇ ਸਾਰੀਆਂ ਕਲੱਬਾਂ ਜਿਹੜੀਆਂ ਅਪਰੋਚ ਕਰਦੀਆਂ, ਉੱਥੇ ਉਹ ਆਪਣਾ ਜੋ ਵੀ ਯੋਗਦਾਨ ਹੈ ਦਿੰਦੀਆਂ। ਅਸੀਂ ਵੀ ਸਮਾਨ ਇਕੱਠਾ ਕਰ ਰਹੇ ਹਾਂ। ਮੇਬੀ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਉਹਨਾਂ ਨਾਲ ਗੱਲ ਕਰਕੇ ਜੋ ਜੋ ਸਮਾਨ ਦੀ ਰਿਕੁਆਇਰਮੈਂਟ ਹੈਗੀ ਆ, ਅਸੀਂ ਉਸ ਹਿਸਾਬ ਨਾਲ, ਨਹੀਂ ਤਾਂ ਕਿਉਂਕਿ ਅ, ਸੁਣਨ ਚ ਆਇਆ ਕਿ ਵੀ ਅਨਾਜ ਬਹੁਤ ਜ਼ਿਆਦਾ ਪਹੁੰਚ ਗਿਆ, ਖਾਣ ਪੀਣ ਵਾਲੀ ਚੀਜ਼ਾਂ ਬਹੁਤ ਜ਼ਿਆਦਾ ਪਹੁੰਚ ਗਈਆਂ, ਸੜਕਾਂ ਤੇ ਰੁਲਦੀਆਂ ਵੀ ਪਈਆਂ। ਇਸ ਕਰਕੇ ਚੀਜ਼ ਉਹ ਦਿੱਤੀ ਜਾਵੇ ਜਿਹੜੀ ਅ, ਅ, ਜ਼ਰੂਰਤਮੰਦਾਂ ਦੇ ਕੰਮ ਆਵੇ। ਜਿਸ ਤਰ੍ਹਾਂ ਅੱਜ ਕਿਸੇ ਭਰਾ ਨੇ ਸੁਝਾਅ ਦਿੱਤਾ ਸੀ, ਤਸਲੇ, ਕਹੀਆਂ ਔਰ ਬੇਲਚੇ ਵੀ ਜੇ ਦਿੱਤੇ ਜਾਣ ਉੱਥੇ, ਕਿਉਂਕਿ ਉਹਨਾਂ ਚੀਜ਼ਾਂ ਦੀ ਵੀ ਹੁਣ ਲੋੜ ਪੈਣੀ, ਕਿਉਂਕਿ ਪਾਣੀ ਉਤਰਨਾ ਸ਼ੁਰੂ ਹੋ ਗਿਆ ਹੈ। ਤੇ ਬਾਕੀ ਸਾਰੇ ਰੋਟੇਰੀਅਨਸ ਹੈਗੇ, ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਸਾਡੇ ਗਵਰਨਰ ਰੋਟੇਰੀਅਨ ਓਬਰਾਏ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਅ, ਜੋ ਵੀ ਸਾਡੇ ਕੋਲ ਸੇਵਾ ਹੁੰਦੀ ਹੈ, ਅਸੀਂ ਉਸ ਲਈ ਸਾਰੇ ਤਿਆਰ ਆ ਔਰ ਅ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਾਂ ਅਸੀਂ ਜ਼ਰੂਰ ਇਸ ਦੇ ਅ, ਨੇਪਰੇ ਚਾੜਾਂਗੇ ਇਸ ਕੰਮ ਨੂੰ। Thank you very
ਅ, ਮੈਂ ਪ੍ਰੈਜ਼ੀਡੈਂਟ ਰੋਟਰੀ ਕਲੱਬ ਸਾਊਥ East Phagwara ਤੋਂ ਮੈਂ ਆਪਣੇ ਸਾਥੀਆਂ ਦੇ ਨਾਲ ਇੱਥੇ ਸਿਵਲ ਹਸਪੀਟਲ 'ਚ ਅਸੀਂ ਇੱਕ ਪ੍ਰੋਗਰਾਮ ਕਰਨ ਆਏ ਸੀਗੇ। ਜਿਹੜੇ ਵੀ ਜ਼ਰੂਰਤਮੰਦ ਐਕਚੁਅਲੀ ਪੇਸ਼ੈਂਟ ਹੈ, ਉਹਨਾਂ ਨੂੰ ਅਸੀਂ ਦੁੱਧ, ਰਸ, ਕੇਲੇ ਅ- ਔਰ ਅਦਰ ਚੀਜ਼ਾਂ ਜਿਹੜੀਆਂ ਹੈ, ਉਹਨਾਂ ਨੂੰ ਦੇ ਸਕੀਏ, ਤਾਂ ਕਿ ਲੋਕਾਂ ਦਾ ਜੋ ਹੈ ਉਹ ਉਹਨਾਂ ਨੂੰ ਫਾਇਦਾ ਹੋਏ ਇਸ ਚੀਜ਼ ਦਾ। ਇਸੀ ਕੰਮ ਵਾਸਤੇ ਅਸੀਂ ਇੱਥੇ ਆਏ ਸੀਗੇ ਔਰ ਮੈਂ ਮੇਰੇ ਜਿਹੜੇ ਸਹਿਯੋਗੀ ਹੈ, ਬਹੁਤ ਮਿਹਨਤ ਕਰ ਰਹੇ ਹੈ ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.
Club ਤੁਹਾਡੀ ਕਿੰਨੇ ਦੇਰ ਤੋਂ ਕੰਮ ਕਰ ਰਹੀ ਹੈ ਜੀ?
ਇਹ ਉੱਨੀ ਸੌ ਪਚਾਸੀ।
ਠੀਕ ਹੈ।